ਦੋ ਹਜ਼ਾਰ ਚੌਵੀ ਦੇ ਵਿੱਚ ਪੱਚੀ ਹਜ਼ਾਰ ਦੋ ਸੌ ਦੋ ਐਮ ਟੀ ਮੀਟ੍ਰਿਕ ਟਨ ਜਿਹੜੀ ਹੈ ਉਹ ਇੱਥੇ ਆਮਦ ਹੋਈ ਸੀ। ਇੱਥੇ ਹੁਣ ਤੱਕ ਦੀ ਆਮਦ ਜਿਹੜੀ ਹੈ ਮੰਡੀ ਦੀ ਛੇ ਸੌ ਸੱਠ ਮੀਟ੍ਰਿਕ ਟਨ ਹੋ ਚੁੱਕੀ ਹੈ ਔਰ ਤਿੰਨ ਸੌ ਸੱਠ ਮੀਟ੍ਰਿਕ ਟਨ ਦੀ ਜਿਹੜੀ ਬੋਲੀ ਲੱਗ ਚੁੱਕੀ ਹੈ, ਇੱਕ ਸੌ ਸੰਤਾਲੀ ਮੀਟ੍ਰਿਕ ਟਨ ਜਿਹੜੀ ਹੈ ਉਹਦੀ ਲਿਫਟਿੰਗ ਹੋ ਚੁੱਕੀ ਹੈ।
ਜੇ ਕਿਸਾਨ ਸਤਾਰਾਂ ਪਰਸੈਂਟ ਤੋਂ ਘੱਟ ਮੋਇਸਚਰ ਲੈ ਕੇ ਆਏਗਾ ਤਾਂ ਮੰਡੀ 'ਚ ਲਿਆਉਣ ਦੇ ਸਾਰ ਉਹਦਾ ਝਾੜ ਸਾਫ਼ ਸਫਾਈ ਤੋਂ ਬਾਅਦ ਏਜੰਸੀਆਂ ਨੂੰ ਹਦਾਇਤ ਕੀਤੀ ਜਾ ਚੁੱਕੀ ਵੀ ਜਲਦੀ ਤੋਂ ਜਲਦੀ ਕਿਸਾਨ ਨੂੰ ਵਿਹਲਾ ਕਰਕੇ ਉਹਦੇ ਖਾਤੇ 'ਚ ਪੇਮੈਂਟ ਪੈ ਜਾਵੇ ਜੀ।
ਤੇ ਮੈਂ ਵਧਾਈ ਦਿੰਦਾ ਜਿਹੜੇ ਕਿਸਾਨ ਭਰਾ ਫਸਲ ਲੈ ਕੇ ਆ ਰਹੇ ਆ, ਉਹ ਜਿਹੜੀ ਮੋਇਸਚਰ ਹੈ ਉਹ ਉਸ ਨੂੰ ਸਹੀ ਤਰੀਕੇ ਦੇ ਨਾਲ ਸਤਾਰਾਂ ਪਰਸੈਂਟ ਤੋਂ ਉੱਤੇ ਲੈ ਕੇ ਆ ਰਹੇ ਆ। ਸਤਾਰਾਂ ਪੁਆਇੰਟ ਪੰਜ ਸੀ ਜਿਹੜਾ ਜਿਹਦੀ ਬੋਲੀ ਲਈ ਹੈ। ਇਹਦੇ ਨਾਲ ਫਾਇਦਾ ਇਹ ਹੁੰਦਾ, ਇੱਕ ਤਾਂ ਉਹ ਜਲਦੀ ਵਿਹਲੇ ਹੋ ਜਾਂਦੇ ਆ, ਇੱਕ ਏਜੰਸੀਆਂ ਆਪਦਾ ਬੋਲੀ ਲਾ ਕੇ ਦਵਾ ਦਵ ਮਾਲ ਚੱਕਣ ਵਾਲੀ ਬਣਦੀਆਂ, ਜਿਹਦੇ ਨਾਲ ਆੜ੍ਹਤੀਆਂ ਨੂੰ ਵੀ ਔਰ ਕਿਸਾਨ ਨੂੰ ਵੀ ਸਮੇਂ ਸਿਰ ਪੈਸੇ ਜਿਹੜੇ ਆ ਪੇਮੈਂਟ ਹੁੰਦੀ ਰਹਿੰਦੀ ਹੈ। ਮੈਂ ਆਸ ਕਰਦਾ ਕਿ ਪਰਮਾਤਮਾ ਹੁਣ ਜਿਹੜਾ ਹੈ ਬੱਦਲਵਾਈ ਤੋਂ ਬਚਤ ਰੱਖੇ ਔਰ ਕਿਸਾਨਾਂ ਦੀ ਜਿਹੜੀ ਪੁੱਤਾਂ ਵਾਂਗੂ ਪ- ਪਾਲੀ ਫਸਲ ਹੈ ਉਹ ਸਮੇਂ ਸਿਰ ਆ ਕੇ ਉਹ ਆਪਦੇ ਘਰੇ ਉਹਦੀ ਜਿਹੜੀ ਅਹ, ਆਪਦੀ ਉਸ ਦੀ ਕੀਮਤ ਹੈ ਉਹ ਲੈ ਕੇ ਘਰੇ ਜਾਣ, ਜਿਹੜੇ ਛੇ ਮਹੀਨਿਆਂ ਦੇ ਉਹਨਾਂ ਦੇ ਖਰਚੇ ਆ, ਉਹਨਾਂ ਦੀ ਆਸ ਉਮੀਦ ਪੂਰੀ ਹੋਵੇ।
ਫਸਲ ਹੁਣ ਆਈ ਹੈ, ਪੰਦਰਾਂ ਦਿਨਾਂ ਦਾ ਡਿਫਰੈਂਸ ਆ ਵੀ ਹੋ ਸਕਦਾ ਵੀ ਕਿਤੇ ਕੋਈ ਕਮੀ ਆ ਗਈ ਹੋਵੇ ਤਾਂ ਉਸ ਨੂੰ ਸਾਰਿਆਂ ਨੂੰ ਦਰੁਸਤ ਕਰ ਲਿਆ ਜਾਵੇਗਾ।
ਝੋਨੇ ਦੀ ਬੋਲੀ ਸਟਾਰਟ ਕਰਾਉਣ ਵਾਸਤੇ ਹਾਜ਼ਰ ਹੈ। ਮੇਰੇ ਨਾਲ ਨੇ ਸਾਡੇ ਚੇਅਰਮੈਨ ਬਲਜੀਤ ਸਿੰਘ ਬੱਲੀ ਜੀ, ਮੇਰੇ ਸੱਜੇ ਪਾਸੇ ਖੜ੍ਹੇ ਨੇ। ਸਾਡੇ ਬਲਾਕ ਪ੍ਰਧਾਨ ਨੇ ਜਗਤਾਰ ਸਿੰਘ ਵਿੱਕੀ ਜੀ, ਜਗਦੀਸ਼ ਸਿੰਘ ਵੜੈਚ ਜੀ, ਇਹਦੇ ਸਾਰੇ ਸਾਥੀ ਸੁਖਦੀਪ ਸਿੰਘ ਢਿੱਲੋਂ ਮਿਊਨਿਸਪਲ ਕੌਂਸਲਰ, ਸਾਡੇ ਜਿਹੜੇ ਇੱਥੇ ਮਾਰਕੀਟ ਕਮੇਟੀ ਦੇ ਸੈਕਟਰੀ ਨੇ, ਉਹਨਾਂ ਦਾ ਅਮਲਾ ਸਾਰਾ ਇੱਥੇ ਹੈ। ਵੱਖ-ਵੱਖ ਏਜੰਸੀਆਂ ਦੇ ਜਿਹੜੇ ਨੁਮਾਇੰਦੇ ਇੱਥੇ ਹਾਜ਼ਰ ਹੈ। ਬਠਿੰਡੇ ਦੇ ਵਿੱਚ ਚਾਰ ਏਜੰਸੀਆਂ ਪਨਗ੍ਰੇਨ, ਮਾਰਕਫੈਡ, ਪਨਸਪ ਤੇ ਵੇਅਰ ਹਾਊਸ, ਇਹ ਚਾਰਾਂ ਨੇ ਖਰੀਦ ਸ਼ੁਰੂ ਕੀਤੀ ਹੋਈ ਹੈ। ਜਿਹੜੀ ਮਿਨੀਮਮ ਰਿਜ਼ਰਵ ਪ੍ਰਾਈਸ ਹੈਗੀ ਹੈ ਅਹ ਸਰਕਾਰ ਵੱਲੋਂ ਫਿਕਸ ਤੇਈ ਸੌ ਉਣਾਨਵੇਂ ਰੁਪਏ ਹੈ ਔਰ ਮੋਇਸਚਰ ਜਿਹੜਾ ਸਤਾਰਾਂ ਪਰਸੈਂਟ ਤੋਂ ਘੱਟ ਦੇਣਾ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਪੱਚੀ ਹਜ਼ਾਰ ਦੋ ਸੌ ਦੋ ਐਮ ਟੀ ਮੀਟ੍ਰਿਕ ਟਨ ਜਿਹੜੀ ਹੈ ਉਹ ਇੱਥੇ ਆਮਦ ਹੋਈ ਸੀ। ਇੱਥੇ ਹੁਣ ਤੱਕ ਦੀ ਆਮਦ ਜਿਹੜੀ ਹੈ ਮੰਡੀ ਦੀ ਛੇ ਸੌ ਸੱਠ ਮੀਟ੍ਰਿਕ ਟਨ ਹੋ ਚੁੱਕੀ ਹੈ ਔਰ ਤਿੰਨ ਸੌ ਸੱਠ ਮੀਟ੍ਰਿਕ ਟਨ ਦੀ ਜਿਹੜੀ ਬੋਲੀ ਲੱਗ ਚੁੱਕੀ ਹੈ, ਇੱਕ ਸੌ ਸੰਤਾਲੀ ਮੀਟ੍ਰਿਕ ਟਨ ਜਿਹੜੀ ਹੈ ਉਹਦੀ ਲਿਫਟਿੰਗ ਹੋ ਚੁੱਕੀ ਹੈ। ਪ੍ਰਬੰਧ ਸਾਰੇ ਠੀਕ ਹੈ। ਜ਼ਿਮੀਂਦਾਰ ਜਿਹੜੇ ਜਿਨ੍ਹਾਂ ਦੀ ਬੋਲੀ ਹੋਈ ਹੈ, ਕੀ ਨਾਂ ਸੀ ਉਹਨਾਂ ਦਾ? ਨਾਜ਼ਮ ਸਿੰਘ ਜੱਸੀ ਤੋਂ, ਉਹਨਾਂ ਨੇ ਦੱਸਿਆ ਕਿ ਝਾੜ ਠੀਕ ਹੈ। ਖਾਸ ਤੌਰ ਤੇ ਮੈਂ ਵਧਾਈ ਦਿੰਦਾ ਜਿਹੜੇ ਕਿਸਾਨ ਭਰਾ ਫਸਲ ਲੈ ਕੇ ਆ ਰਹੇ ਆ, ਉਹ ਜਿਹੜੀ ਮੋਇਸਚਰ ਹੈ ਉਹ ਉਸ ਨੂੰ ਸਹੀ ਤਰੀਕੇ ਦੇ ਨਾਲ ਸਤਾਰਾਂ ਪਰਸੈਂਟ ਤੋਂ ਉੱਤੇ ਲੈ ਕੇ ਆ ਰਹੇ ਆ। ਸਤਾਰਾਂ ਪੁਆਇੰਟ ਪੰਜ ਸੀ ਜਿਹੜਾ ਜਿਹਦੀ ਬੋਲੀ ਲਈ ਹੈ। ਇਹਦੇ ਨਾਲ ਫਾਇਦਾ ਇਹ ਹੁੰਦਾ, ਇੱਕ ਤਾਂ ਜਲਦੀ ਵਿਹਲੇ ਹੋ ਜਾਂਦੇ ਆ, ਇੱਕ ਏਜੰਸੀਆਂ ਆਪਦਾ ਬੋਲੀ ਲਾ ਕੇ ਦਵਾ ਦਾ ਮਾਲ ਚੱਕਣ ਵਾਲੀ ਬਣਦੀ ਹੈ, ਜਿਹਦੇ ਨਾਲ ਆੜ੍ਹਤੀਆਂ ਨੂੰ ਵੀ ਔਰ ਕਿਸਾਨ ਨੂੰ ਵੀ ਸਮੇਂ ਸਿਰ ਪੈਸੇ ਜਿਹੜੇ ਆ ਪੇਮੈਂਟ ਹੁੰਦੀ ਰਹਿੰਦੀ ਹੈ। ਮੈਂ ਜਿਹੜੇ ਮਾਰਕੀਟ ਕਮੇਟੀ ਦਾ ਇੱਥੇ ਅਮਲਾ ਹੈ, ਉਹਨਾਂ ਨੇ ਸਹੀ ਪ੍ਰਬੰਧ ਕੀਤੇ ਆ। ਮੈਂ ਕਿਸਾਨਾਂ ਨੂੰ ਪੁੱਛਿਆ ਕਿ ਇੱਥੇ ਪਾਣੀ ਦੇ ਪ੍ਰਬੰਧ, ਸਫਾਈ ਦੇ ਪ੍ਰਬੰਧ ਚੇਅਰਮੈਨ ਸਾਹਿਬ ਨੇ ਬਹੁਤ ਵਧੀਆ ਕੀਤੇ ਨੇ, ਜਿਹਦੇ ਨਾਲ ਕੋਈ ਤਕਲੀਫ ਨਹੀਂ ਆ ਰਹੀ। ਮੈਂ ਆਸ ਕਰਦਾ ਕਿ ਪਰਮਾਤਮਾ ਹੁਣ ਜਿਹੜਾ ਹੈ ਬੱਦਲਵਾਈ ਤੋਂ ਬਚਤ ਰੱਖੇ ਔਰ ਕਿਸਾਨਾਂ ਦੀ ਜਿਹੜੀ ਪੁੱਤਾਂ ਵਾਂਗੂ ਪਾਲੀ ਫਸਲ ਹੈ ਉਹ ਸਮੇਂ ਸਿਰ ਆ ਕੇ ਉਹ ਆਪਦੇ ਘਰੇ ਉਹਦੀ ਜਿਹੜੀ ਆਪਦੀ ਉਸ ਦੀ ਕੀਮਤ ਹੈ ਉਹ ਲੈ ਕੇ ਘਰੇ ਜਾਣ, ਜਿਹੜੇ ਛੇ ਮਹੀਨਿਆਂ ਦੇ ਉਹਨਾਂ ਦੇ ਖਰਚੇ, ਉਹਨਾਂ ਦੀ ਆਸ ਉਮੀਦ ਪੂਰੀ।
ਕਈ ਵਾਰੀ ਕਿਸਾਨ ਜਲਦੀ ਉਹਨੂੰ ਲੈ ਆਉਂਦੇ ਆ, ਪਰ ਬਾਅਦ 'ਚ ਮੰਡੀ 'ਚ ਉਹਨਾਂ ਨੂੰ ਝੋਨਾ ਰੱਖਣਾ ਪੈਂਦਾ, ਕੀ ਕਹਿਣਾ ਚਾਹੁੰਦੇ ਆ?
ਦੇਖੋ, ਵਾਰ-ਵਾਰ ਮਹਿਕਮੇ ਵੱਲੋਂ ਵੀ, punjab sarkar ਵੱਲੋਂ ਵੀ ਇਸ਼ਤਿਹਾਰ ਵੀ ਦਿੱਤੇ ਗਏ ਹੈ, ਸੀਐਮ ਸਾਹਿਬ ਵੱਲੋਂ ਅਖਬਾਰਾਂ ਦੇ ਵਿੱਚ ਬੇਨਤੀ ਵੀ ਕੀਤੀ ਗਈ ਹੈ। ਮੈਂ ਵੀ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਝੋਨੇ ਨੂੰ ਸੁਕਾ ਕੇ ਲਿਆਉਣ, ਇਹਦੇ ਨਾਲ ਇੱਕ ਤਾਂ ਉਹਨਾਂ ਦਾ ਸਮਾਂ ਨਹੀਂ ਖਰਾਬ ਹੋਊਗਾ, ਆਉਣਗੇ ਬੋਲੀ ਲੱਗ ਜੂ, ਮਾਲ ਚੱਕਿਆ ਜਾਊ, ਆੜ੍ਹਤੀਏ ਨੂੰ ਵੀ ਸਮੇਂ ਸਿਰ ਪੈਸੇ ਪਹੁੰਚ ਜਾਣਗੇ, ਕਿਸਾਨ ਦੇ ਖਾਤਿਆਂ 'ਚ ਵੀ ਸਮੇਂ ਸਿਰ ਪੈਸੇ ਪੈ ਜਾਣਗੇ ਔਰ ਮਹਿਕਮਾ ਵੀ ਸਹੀ ਤਰੀਕੇ ਨਾਲ ਵਿਹਲਾ ਹੋ ਜਾਊਗਾ ਤੇ ਇਹਦੀ ਲਿਫਟਿੰਗ ਸਹੀ ਤਰੀਕੇ ਨਾਲ।
ਜੀ ਗਿੱਲ ਸਾਹਿਬ, ਅੱਗੇ ਨਾਲ ਝਾੜ ਵਧਿਆ ਕਿ ਕਿਤੇ ਕਿਤੇ ਝਾੜ ਵਧਿਆ?
ਦੇਖੋ ਜੀ, ਇਹ ਤਾਂ ਗਿੱਲ ਸਾਹਿਬ ਤਾਂ ਐਵੇਂ ਕਹਿਣ ਵਾਲੇ, ਮੈਂ ਤਾਂ ਖੇਤੀ ਕਦੇ ਕਰਦਾ ਨਹੀਂ, ਪਰ ਕਿਸਾਨਾਂ ਨੇ ਦੱਸਿਆ ਝਾੜ ਠੀਕ ਹੈ। ਠੀਕ ਹੈ, ਸਤਾਰਾਂ ਪਰਸੈਂਟ ਤੋਂ ਉੱਪਰ।
ਦੇਖੋ, ਮੋਰਚੇ ਦਾ ਕਿੰਨਾ ਰਹਿ ਗਿਆ?
ਸਾਡੇ ਨਾਲ ਸਾਡੇ ਮਾਨਯੋਗ ਵਿਧਾਇਕ ਸਰਦਾਰ ਜਗਰੂਪ ਸਿੰਘ ਜੀ ਗਿੱਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਦੇ ਕਰ ਕਮਲਾਂ ਦੇ ਨਾਲ ਇੱਥੋਂ ਜਿਹੜੀ ਸਰਕਾਰੀ ਖਰੀਦ ਹੈ ਉਹ ਸ਼ੁਰੂ ਹੋਈ ਹੈ। ਸਾਡੇ ਨਾਲ ਇੱਥੋਂ ਸਾਡੀ ਸਾਰੀ ਪਾਰਟੀ ਦੇ ਨੁਮਾਇੰਦੇ, ਸਾਡੇ ਬਲਾਕ ਪ੍ਰਧਾਨ ਸਾਹਿਬ ਇੱਥੇ ਪਹੁੰਚੇ ਨੇ। ਸਾਡੇ ਨਾਲ ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਰਵਿੰਦਰ ਸਿੰਗਲਾ ਜੀ, ਸਾਡਾ ਸਾਰਾ ਸਟਾਫ ਇੱਥੇ ਪਹੁੰਚਿਆ ਹੈ। ਤਾਂ ਜਿਹੜੀ ਪਹਿਲੀ ਬੋਲੀ ਲਗਾਈ ਗਈ ਹੈ, ਪਿੰਡ ਜੱਸੀ ਤੋਂ ਪਹੁੰਚੇ ਸੀ ਕਿਸਾਨ ਨਾਜ਼ਮ ਸਿੰਘ ਜੀ। ਤਾਂ ਉਹਨਾਂ ਦੀ ਫਸਲ ਦੀ ਜਿਹੜੀ ਬੋਲੀ ਹੈ, ਜੋ ਐਮ ਐਸ ਪੀ ਹੈਗੀ, ਉਹਦੇ ਉੱਪਰ ਇਹ ਬੋਲੀ ਲਗਾਈ ਚੁੱਕੀ ਹੈ। ਤਾਂ ਸਾਰੇ ਹੀ ਅਸੀਂ ਕਿਸਾਨ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਜੋ ਫਸਲ ਦਾ ਜੋ ਛੇ ਸਾਲ ਛੇ ਮਹੀਨੇ ਪੁੱਤਾਂ ਵਾਂਗੂ ਫਸਲ ਪਾਲੀ ਸੀ, ਉਹ ਉਹਨਾਂ ਨੂੰ ਵੇਚਣ ਲਈ ਮੰਡੀ ਦੇ ਵਿੱਚ ਪਹੁੰਚੇ ਨੇ। ਸਾਡੀ ਮੰਡੀ ਦੇ ਵਿੱਚ ਸਾਰੇ ਪ੍ਰਬੰਧ ਬਾ ਮੁਕੰਮਲ ਹਨ।
ਜਿਹੜੇ ਪਿੰਡਾਂ ਦੀਆਂ ਮੰਡੀਆਂ ਹੈਗੀਆਂ ਆਸੇ ਪਾਸੇ, ਨਦੀਆਂ ਹੋ ਗਿਆ, ਬਿਆਨ ਹੋ ਗਿਆ, ਤੇ ਮੰਡੀਆਂ ਦੀ ਸਫਾਈ ਨਹੀਂ ਹੋਈ ਜੀ। ਕਿਸਾਨਾਂ ਦਾ ਰਾਤ ਸੀਗਾ, ਪਿਛਲੇ ਗੇੜੇ ਵੀ ਅਸੀਂ ਕਿਹਾ ਸੀ, ਬਹੁਤ ਬੁਰਾ ਹਾਲ ਸੀ।
ਆ ਪਿਛਲੇ ਪੰਦਰਾਂ ਤਰੀਕ ਤੋਂ ਮੰਡੀਆਂ ਦੇ ਵਿੱਚ ਪ੍ਰਬੰਧ ਮੁਕੰਮਲ ਹੈ ਜੀ। ਅਸੀਂ ਆਪ ਜਾ ਕੇ ਸਾਡੀ ਟੀਮ ਨੇ ਪ੍ਰਬੰਧਾਂ ਦਾ ਪੂਰਾ ਜਾਇਜ਼ਾ ਲਿਆ ਸੀ। ਸਾਰੇ ਕਿਤੇ ਸੀਗਾ ਵੀ ਫਸਲ ਹੁਣ ਆਈ ਹੈ, ਪੰਦਰਾਂ ਦਿਨਾਂ ਦਾ ਡਿਫਰੈਂਸ ਹੈ, ਵੀ ਹੋ ਸਕਦਾ ਵੀ ਕਿਤੇ ਕੋਈ ਕਮੀ ਆ ਗਈ ਹੋਵੇ ਤਾਂ ਉਸ ਨੂੰ ਸਾਰਿਆਂ ਨੂੰ ਦਰੁਸਤ ਕਰ ਲਿਆ ਜਾਵੇਗਾ।
ਚੇਅਰਮੈਨ ਸਾਹਿਬ, ਪਾਣੀ ਦੀ ਬੜੀ ਦਿੱਕਤ ਆ ਰਹੀ ਹੈ, ਪਿਛਲੇ ਕਾਫੀ ਲੰਬੇ ਸਮੇਂ ਤੋਂ ਆ ਰਹੀ ਹੈ ਕਿ ਐਤਕੀ ਪਾਣੀ।
ਦੇ ਪੂਰੇ ਪ੍ਰਬੰਧ ਹੋਏ?
ਬਿਲਕੁਲ ਜੀ, ਪਾਣੀ ਦੀ ਕੋਈ ਦਿੱਕਤ ਨਹੀਂ ਹੈ। ਮੇਰੇ ਪਿੱਛੇ ਦੇਖੋਗੇ, ਇੱਥੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਹੋਇਆ, ਤੌੜੇ ਰੱਖੇ ਗਏ, ਕੈਂਪਰ ਰੱਖੇ ਗਏ ਹੈ, ਛਾਂ ਦਾ ਪ੍ਰਬੰਧ ਕੀਤਾ ਗਿਆ, ਬਕਾਇਦਾ ਪਾਖਾਨਾ ਰੱਖੇ ਗਏ ਨੇ, ਤਾਂ ਲਾਈਟਾਂ ਦਾ ਪ੍ਰਬੰਧ ਕੀਤਾ ਗਿਆ, ਸਾਫ਼ ਸਫਾਈ ਦਾ ਪ੍ਰਬੰਧ ਹੈ, ਤਾਂ ਸਾਰੇ ਦਰੁਸਤ ਨੇ। ਜੇ ਕਿਤੇ ਫਿਰ ਵੀ ਕਮੀ ਹੈ ਤਾਂ ਤੁਸੀਂ ਸਾਡੇ ਨਿਗਾਹ ਲਿਆ ਦਿਓ, ਉਹਨੂੰ ਵੀ ਦੂਰ ਕਰ ਲਿਆ ਜਾਵੇਗਾ।
ਕਿਸਾਨ ਦੀ ਫਸਲ ਕਿੰਨੀ ਦੇਰ ਤੱਕ, ਕਿੰਨੇ ਕਿੰਨੇ ਘੰਟੇ ਚੱਕੋਗੇ?
ਅਸੀਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਮੋਇਸਚਰ ਹੈ ਉਹ ਤੈਅ ਸਤਾਰਾਂ ਪਰਸੈਂਟ ਤੋਂ ਘੱਟ ਹੋਣਾ ਚਾਹੀਦਾ। ਜੇ ਕਿਸਾਨ ਸਤਾਰਾਂ ਪਰਸੈਂਟ ਤੋਂ ਘੱਟ ਮੋਇਸਚਰ ਲੈ ਕੇ ਆਏਗਾ ਤਾਂ ਮੰਡੀ 'ਚ ਲਿਆਉਣ ਦੇ ਸਾਰ ਉਹਦਾ ਝਾੜ ਸਾਫ਼ ਸਫਾਈ ਤੋਂ ਬਾਅਦ ਏਜੰਸੀਆਂ ਨੂੰ ਹਦਾਇਤ ਕੀਤੀ ਜਾ ਚੁੱਕੀ ਵੀ ਜਲਦੀ ਤੋਂ ਜਲਦੀ ਕਿਸਾਨ ਨੂੰ ਵਿਹਲਾ ਕਰਕੇ ਤੇ ਉਹਦੇ ਖਾਤੇ 'ਚ ਪੇਮੈਂਟ ਪੈ ਜਾਵੇ ਜੀ।
ਠੀਕ ਹੈ।